ਪੰਜਾਬ ਦੇ ਵਿੱਚ ਅਪਰਾਧ ਲਗਾਤਾਰ ਵਧਦਾ ਜਾ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਪੂਰੇ ਯਤਨ ਕੀਤੇ ਜਾ ਰਹੇ ਨੇ ਕਿ ਇਸ ਨੂੰ ਘੱਟ ਕੀਤਾ ਜਾ ਸਕੇ, ਲੇਕਿਨ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਕੁਝ ਹਮਲਾਵਰਾਂ ਦੇ ਵੱਲੋਂ ਦੁਕਾਨਦਾਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਜੀ ਹਾਂ, ਪਹਿਲੇ ਇੱਥੇ ਇਹਨਾਂ ਦੁਕਾਨਦਾਰਾਂ ਦੀਆਂ ਅੱਖਾਂ ਦੇ ਵਿੱਚ ਹਮਲਾਵਰਾਂ ਦੇ ਵੱਲੋਂ ਮਿਰਚਾਂ ਪਾ ਦਿੱਤੀਆਂ ਜਾਂਦੀਆਂ ਨੇ, ਫਿਰ ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਦੋਂ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਜੋ ਹੈ ਇਹਨਾਂ ਹਮਲਾਵਰਾਂ ਦਾ ਮੁਕਾਬਲਾ ਕੀਤਾ ਜਾਂਦਾ ਹੈ ਤੇ ਇਹ ਹਮਲਾਵਰ ਉੱਥੋਂ ਦੀ ਫਰਾਰ ਹੋ ਜਾਂਦੇ ਹਨ। ਦੱਸਦੇ ਕਿ ਮਾਮਲਾ ਸਾਹਮਣੇ ਆਇਆ ਹੈ ਰੂਪਨਗਰ ਦੇ ਭਰਤਗੜ੍ਹ ਤੋਂ, ਜਿੱਥੇ ਕਿ ਕੁਝ ਦੁਕਾਨਦਾਰਾਂ ਦੀ ਦੁਕਾਨ ਤੇ ਹਮਲਾ ਕੀਤਾ ਗਿਆ। ਇਹਨਾਂ ਹਮਲਾਵਰਾਂ ਨੇ ਪਹਿਲਾਂ ਇਹਨਾਂ ਦੁਕਾਨਦਾਰਾਂ ਦੀ ਅੱਖਾਂ ਦੇ ਵਿੱਚ ਮਿਰਚਾਂ ਪਾ ਦਿੱਤੀਆਂ, ਉਹਨਾਂ ਦੀ ਕੁੱਟਮਾਰ ਕੀਤੀ ਤੇ ਫਿਰ ਉੱਥੋਂ ਦੀ ਫਰਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਭਰਾ ਜੋ ਹੈ ਦੁਕਾਨ ਦੇ ਵਿੱਚ ਮੌਜੂਦ ਸੀਗੇ ਜਿਸ ਵੇਲੇ ਇਹਨਾਂ ਤੇ ਹਮਲਾ ਹੋਇਆ। ਇਸ ਮਗਰੋਂ ਹਮਲੇ ਤੋਂ ਬਾਅਦ ਇਹਨਾਂ ਦੋਵਾਂ ਭਰਾਵਾਂ ਦੇ ਵੱਲੋਂ ਬੜੀ ਹੀ ਦਲੇਰੀ ਵਾਲਾ ਕੰਮ ਕੀਤਾ ਗਿਆ। ਇਹਨਾਂ ਨੇ ਇਸ ਹਮਲਾਵਰਾਂ ਦੀ ਪਿਸਤੌਲ ਖੋਹ ਲਈ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਦੁਕਾਨ ਤੋਂ 100 ਕੁ ਮੀਟਰ ਦੂਰੀ ਤੇ ਹੀ ਭਰਤਗੜ੍ਹ ਚੌਂਕੀ ਵੀ ਹੈ, ਜਿਸ ਦੇ ਬਾਵਜੂਦ ਹਮਲਾਵਰਾਂ ਦੇ ਵੱਲੋਂ ਇਸ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਦੂਜੇ ਪਾਸੇ ਭਰਤਗੜ੍ਹ ਪੁਲਿਸ ਚੌਂਕੀ ਦੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਉਕਤ ਘਟਨਾ ਪ੍ਰਤੀ ਉੱਚ ਅਧਿਕਾਰੀਆਂ ਨੂੰ ਹੁਣ ਜਾਣਕਾਰੀ ਦਿੱਤੀ ਗਈ ਹੈ।
ਘਟਨਾ ਹੋਈ ਹੈ ਜੀ?
ਪਰਮਿੰਦਰ ਸਿੰਘ ਨਾਮ ਹੈ ਜੀ ਮੇਰਾ।
ਜੀ।
ਅਤੇ ਰਾਤ ਆਪਾਂ ਪਹਿਲਾਂ ਵਿਆਹ 'ਚ ਨੂੰ ਗਏ, ਫਿਰ ਵਿਆਹ 'ਤੇ ਆ ਕੇ ਮੈਂ ਕਿਹਾ ਵੀ ਦੁਕਾਨ ਦਾ ਸਮਾਨ ਸੈਟਿੰਗ ਕਰਕੇ ਹੀ ਜਾਂਦੇ ਆ, ਵੀ ਅਸੀਂ ਸਵੇਰੇ ਲੇਟ ਆਉਣਾ ਜੀ। ਵੀ ਫਿਰ ਅਸੀਂ ਜਿੱਦਾਂ ਹੀ ਆਏ ਦੁਕਾਨ 'ਤੇ, ਅਸੀਂ ਕੱਪੜੇ ਲੱਗੇ ਵੇ ਤੇ ਜੀ ਲਾਉਣ, ਵੀ ਤੈਹਾਂ ਜਿਹੀ ਚੱਕ ਕੇ ਵੀ ਲਾ ਦਈਏ। ਉੱਤੋਂ ਤੋਂ ਚਾਰ ਬੰਦੇ ਆਏ ਜੀ। ਪਹਿਲਾਂ ਇਕੱਲਾ ਬੰਦਾ ਆਇਆ ਅਤੇ ਉਹਦੇ ਹੱਥ 'ਚ ਰਿਵੋਲਵਰ ਤਾ, ਅਤੇ ਮੇਰੇ ਭਾਈ ਨੇ ਉਹਨੂੰ ਜਿੱਦਾਂ ਹੀ ਉਹਨਾਂ ਰਿਵੋਲਵਰ ਕੱਢਿਆ, ਮੇਰੇ ਭਾਈ ਨੇ ਉਹਦਾ ਹੱਥ ਫੜ ਲਿਆ। ਅਤੇ ਮੈਨੂੰ ਲੱਗਿਆ ਕੋਈ ਆਪਣਾ ਜਾਣ ਪਛਾਣ ਦਾ ਹੋਣਾ, ਜਾਣ ਕੇ ਲੱਗਿਆ ਵਾ ਕੋਈ ਕਰਨਾ, ਵੀ ਨਕਲੀ ਲੈ ਕੇ ਆਇਆ ਵਾ ਹੋਣਾ। ਅਤੇ ਜਿੱਦਾਂ ਉਹਦੇ 'ਚ ਰਿਵੋਲਵਰ 'ਚ ਧੂੰਆਂ ਜਿਹਾ ਵੀ ਨਿਕਲਿਆ, ਅਤੇ ਫਿਰ ਜਦ ਮੇਰੇ ਭਾਈ ਨੇ ਕਿਹਾ ਵੀ ਵੀਰੇ ਅਸਲੀ ਹੈ ਇਹਦੇ ਕੋਲ। ਫਿਰ ਅਸੀਂ ਜਾ ਕੇ ਮੈਂ ਉਹਦੀ ਬਾਂਹ ਮਰੋੜੀ, ਮੇਰੇ ਭਾਈ ਨੇ ਉਹ 'ਤੇ ਅਸਲਾ ਖੋਲ੍ਹਿਆ, ਮੈਂ ਉਹਦਾ ਮੂੰਹ ਵੀ ਖੋਲ੍ਹਿਆ, ਪਰ ਦੂਜਾ ਬੰਦਾ ਦਾਤ ਲੈ ਕੇ ਆਇਆ। ਫਿਰ ਮੈਂ ਉਹਦੇ ਪਰ ਨੂੰ ਭੱਜਿਆ, ਮੂੰਹ ਨਹੀਂ ਦੇਖ ਹੋਇਆ ਉਹਦਾ। ਜਿੱਦਾਂ ਫਿਰ ਮੈਂ ਉਹਦੇ ਪਰ ਨੂੰ ਭੱਜਿਆ ਅਤੇ ਉਹ ਦੂਆ ਬੰਦਾ ਛੁੱਟ ਕੇ ਨਾ ਬਾਹਰ ਨੂੰ ਭੱਜ ਗਿਆ, ਅਤੇ ਉਹ ਬਾਹਰ ਜਾ ਕੇ ਪਰਨਾ ਬੰਨ੍ਹ ਕੇ ਆਇਆ ਜੀ।
ਅੱਛਾ, ਫਿਰ ਤੁਹਾਡੇ ਨਾਲ ਉਹਨੇ ਆ ਕੇ ਹੱਥੋਂ ਪਾਈ ਕੀਤੀ?
ਫਿਰ ਉਹ ਤੋਂ ਬਾਅਦ ਉਹਨਾਂ ਨੇ ਮਿਰਚਾਂ ਲਿਆਂਦੀਆਂ ਜੀ, ਮਿਰਚਾਂ ਸਿੱਟੀਆਂ ਉਹਨਾਂ ਨੇ। ਫਿਰ ਮੈਂ ਸ਼ੀਸ਼ਾ ਦਰਵਾਜ਼ਾ ਨਾ ਲਾ ਲਿਆ, ਉਹਨਾਂ ਨੇ ਸ਼ੀਸ਼ੇ 'ਤੇ ਲੱਤ ਮਾਰੀ, ਸ਼ੀਸ਼ਾ ਤੋੜਤਾ। ਫਿਰ ਮੈਂ ਉਹਨਾਂ ਪਰ ਨੂੰ ਬੈਟ ਘੁਮਾਇਆ, ਜਾਂ ਸ਼ੀਸ਼ਾ ਟੁੱਟਿਆ, ਉਹ ਦਾਤ ਘੁਮਾ ਦਿੱਤੇ, ਮੈਂ ਬੈਟ ਘੁਮਾ ਦਿੱਤਾ ਉਹਨਾਂ ਪਰ ਨੂੰ। ਫਿਰ ਉਹਨਾਂ ਨੇ ਮਿਰਚਾਂ ਸਿੱਟੀਆਂ ਮੇਰੇ ਪਰ, ਮਤਲਬ ਕਾਫੀ ਵਾਰ ਮਿਰਚਾਂ ਸਿੱਟੀਆਂ। ਫਿਰ ਉਹਨਾਂ ਨੂੰ ਐਂ ਲੱਗਿਆ ਵੀ ਇਹਦੀ ਅੱਖਾਂ 'ਚ ਵੀ ਮਿਰਚਾਂ ਨਹੀਂ ਪਈਆਂ ਹੈਗੀਆਂ, ਵੀ ਜਿਹੜਾ ਬੈਟ ਮਾਰ ਰਿਹਾ ਇਹ। ਫਿਰ ਉਸ ਤੋਂ ਬਾਅਦ ਜਿੱਦਾਂ ਹੀ ਉਹ ਫਿਰ ਜਿੰਨੇ ਸਾਡੀ ਹੋਈ ਦੋਨਾਂ ਦੀ ਆਪਸ 'ਚ, ਉਹ ਤੋਂ ਬਾਅਦ ਉਹ ਫਿਰ ਜਦ ਬੈਟ 'ਤੇ ਡਰ ਕੇ ਫਿਰ ਭੱਜ ਗਏ। ਫਿਰ ਜਿਹੜਾ ਉਹਨਾਂ ਦਾ ਰਿਵਾਲਵਰ ਤਾ ਨਾ, ਉਹਨਾਂ ਪਰ ਨੂੰ ਹੀ ਅਸੀਂ ਖੋਹ ਕੇ ਵਰ ਕਰਿਆ, ਫਿਰ ਉਹ ਭੱਜੇ ਜੀ।
ਕਿੰਨੇ ਜਣੇ ਸੀਗੇ ਉਹ?
ਨਹੀਂ, ਰਿਵੋਲਵਰ
ਚਾਰ ਬੰਦੇ ਸੀ।
ਚਾਰ ਕਾਹਦੇ ਤੇ ਪਰ ਸੀਗੇ ਉਹ ਪਤਾ?
ਸਪਲੈਂਡਰ ਮੋਟਰਸਾਈਕਲ 'ਤੇ ਸੀ।
ਅੱਛਾ।
ਦੋਨੇ ਹੀ।
ਤੇ ਜਿਹੜਾ ਪਿਸਤੌਲ ਉਹ ਕਿੱਥੇ ਆ?
ਕੋਈ ਤੁਹਾਡੇ ਕੋਲੋਂ ਲੁੱਟ ਖੋਹ ਵੀ ਕੀਤੀ, ਕੋਈ ਪੈਸੇ ਵਗੈਰਾ ਕੁਛ?
ਲੁੱਟ ਖੋਹ ਦਾ ਤਾਂ ਕੁਛ ਨਹੀਂ ਉਰੇ ਤਾਂ ਅੰਦਰ ਤਾਂ ਇੱਧਰਲੀ ਸਾਈਡ ਤਾਂ ਕੁਛ ਹੋਇਆ ਨਹੀਂ, ਕਿਉਂਕਿ ਲੜਾਈ ਹੋਈ, ਬਾਹਰ ਦਾ ਕੁਛ ਪਤਾ ਨਹੀਂ ਹੈਗਾ ਜੀ। ਵੀ ਉਸ ਤੋਂ ਬਾਅਦ ਮਿਰਚਾਂ ਪਈ ਤੇ, ਪਰ ਇੰਨੀ ਛੇਤੀ ਲੱਗਦਾ ਨਹੀਂ ਵੀ ਸ਼ਾਇਦ ਲੁੱਟ ਖੋਹ ਹੋਈ ਹੋਊਗੀ ਕੋਈ ਵੀ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਤਾਂ ਨਹੀਂ ਕਿਸੇ ਨਾਲ?
ਰੰਜਿਸ਼ ਕਿਸੇ ਨਾਲ ਨਹੀਂ, ਸਾਡੀ ਕਿਸੇ ਨਾਲ ਨਹੀਂ ਹੈਗੀ ਜੀ।
ਕੋਈ ਬੰਦੇ ਜਿਹੜੇ ਜਿਹਦਾ ਮੂੰਹ ਖੁੱਲਿਆ ਜਾਂ ਕੁਛ ਬੰਦੇ ਦੀ ਹਾਈਟ ਤੋਂ ਕੋਈ ਬੋਲੇ, ਉਹਨਾਂ ਦੀ ਬੋਲੀ ਕਿੱਦਾਂ ਦੀ ਸੀ? ਪੰਜਾਬੀ ਬੋਲਦੇ ਸੀ?
ਬੋਲੇ ਨਹੀਂ ਹੈਗੇ ਜੀ ਉਹ।
ਅੱਛਾ।
ਬੋਲੇ ਨਹੀਂ। ਪਹਿਲਾਂ ਬੋਲਿਆ ਸ਼ਾਇਦ ਉਹ ਵੀ ਭਾਈ ਨੂੰ ਕੁਛ ਸਮਝ ਜਿਹੀ ਨਹੀਂ ਲੱਗੀ ਹੈਗੀ, ਮੂੰਹ ਜਿਹੇ ਲਪੇਟੇ। ਉਸ ਤੋਂ ਬਾਅਦ ਉਹ ਬੋਲੇ ਨਹੀਂ, ਉਹਨਾਂ ਨੂੰ ਐਂ ਵੀ ਆਵਾਜ਼ ਨਾ ਕੋਈ ਪਛਾਣ ਲਵੇ ਜਾਂ ਸ਼ਾਇਦ।
ਠੀਕ ਹੈ।
ਇਹ ਨਗਦੀ ਕਿੰਨੀ ਕੁ ਸੀਗੀ ਤੁਹਾਡੇ ਕੋਲ ਉਸ ਵੇਲੇ ਜਦੋਂ ਇਹ ਬੰਦੇ ਆਏ?
ਨਗਦੀ ਗਿਣੀ ਨਹੀਂ ਤੇ ਇੱਦਾਂ ਹੀ ਚੱਕ ਕੇ ਲੈ ਗਏ, ਕਿਉਂਕਿ ਕਦੇ ਅਲੱਗ ਅਲੱਗ ਦਿਨ ਹੁੰਦਾ ਜੀ, ਕਿਉਂਕਿ ਕੰਮ ਠੀਕ ਠਾਕ ਕਦੇ ਵਧੀਆ ਚੱਲਦਾ, ਕਦੇ ਠੀਕ ਹੁੰਦਾ ਜੀ।
ਠੀਕ।
ਤੇ ਪਿਸਤੌਲ ਕਿੱਥੇ ਜੀ ਇਸ ਵੇਲੇ ਜਿਹੜੀ ਤੁਸੀਂ ਕਹਿੰਦੇ ਖੋਹ ਲਈ ਹੈ?
ਉਹ ਚੌਂਕੀ 'ਚ ਹੈ ਜੀ ਉਹ।
ਠੀਕ।
ਹਾਂ।
ਗੁਰਨਾਮ ਸਿੰਘ ਸੈਣੀ। ਤਾਂ ਦੁਕਾਨ ਦਾ ਨਾਮ ਲਿਟ ਕਲੈਕਸ਼ਨ ਜੀ। ਤਾਂ ਮੇਰੇ ਬੇਟੇ ਦੋਨੋਂ ਇੱਥੇ ਤੇ ਦੁਕਾਨ 'ਤੇ ਜੀ। ਤਾਂ ਇਹ ਜਾਣੀ ਚਾਰ ਗੁੰਡੇ ਆ ਕੇ ਦੁਕਾਨ 'ਚ ਵੜ ਗਏ ਜੀ। ਜਦ ਇਹਨਾਂ ਨੇ ਮੈਨੂੰ ਫੋਨ ਕਰੇ, ਜਦ ਨੂੰ ਮੈਂ ਆਇਆ, ਜਦ ਨੂੰ ਉਹ ਇੱਥੋਂ ਫਰਾਰ ਹੋ ਗਏ ਤੇ ਜੀ। ਉਹਨਾਂ ਦਾ ਰਿਵਾਲਵਰ ਸਾਡੇ ਹੱਥ ਆ ਗਿਆ, ਉਹ ਚੌਂਕੀ 'ਚ ਜਮ੍ਹਾਂ ਕਰਾਤਾ ਜੀ ਅਸੀਂ।
ਤੁਹਾਨੂੰ ਕੀ ਹੁਣ ਪੁਲਿਸ ਨੇ ਕੀ ਕੁਝ ਕਿਹਾ, ਕੋਈ ਗੱਲਬਾਤ ਹੋਈ?
ਪੁਲਿਸ ਰਾਤ ਜੀ ਮੁਨਸ਼ੀ ਸਾਹਿਬ ਆਏ ਤੇ ਜੀ, ਹਰਮਿੰਦਰ ਸਿੰਘ, ਜਾਣੀ ਉਹਨਾਂ ਨਾਲ ਰਿਪੋਰਟ ਲਿਖ ਲਈ ਜੀ। ਬਾਕੀ ਉਹ ਕਹਿੰਦੇ ਵੀ ਪੁਲਿਸ ਸਾਡੀ ਕਿਤੇ ਨਾਕਾ ਨੂਕਾ ਲਾਇਆ ਵਾ, ਬਿਜੀ ਹੈ ਜੀ।
ਨਹੀਂ ਲੱਗਦਾ ਨਹੀਂ ਜਿਹੜੀ ਘਟਨਾ ਹੋਈ ਹੈ, ਇਹ ਘਟਨਾਵਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀਆਂ?
ਹਾਂਜੀ, ਪੰਜਾਬ ਵਿੱਚ ਬਹੁਤ ਘਟਨਾ ਹੋ ਰਹੀਆਂ ਜੀ। ਇਹਦੇ ਪਰ ਜਾਣੀ ਕਿ ਪ੍ਰਸ਼ਾਸਨ ਨੂੰ ਵੀ ਗੌਰ ਕਰਨਾ ਚਾਹੀਦਾ ਜੀ।
ਤੇ ਤੁਹਾਨੂੰ ਲੱਗਦਾ ਜੀ ਕੁਛ ਵੀ ਤੁਹਾਨੂੰ ਵੀ ਸੁਰੱਖਿਆ ਦੀ ਲੋੜ ਹੈ?
ਸਾਨੂੰ ਸੁਰੱਖਿਆ ਦੀ ਲੋੜ ਹੈ ਜੀ। ਸਾਨੂੰ ਕਿਤੇ ਵੀ ਜਾਣੀ ਜਿੱਦਾਂ ਆਪਾਂ ਰਾਤ ਨੂੰ ਜਾਂਦੇ ਜੀ 9-10 ਵਜੇ, ਰਸਤੇ 'ਚ ਵੀ ਘੇਰ ਸਕਦੇ, ਸਾਡੀ ਦੁਕਾਨ 'ਤੇ ਵੀ ਹਮਲਾ ਕਰ ਸਕਦੇ ਜੀ ਬੰਦੇ ਦੁਬਾਰਾ ਆ ਕੇ ਜੀ।
ਹਾਂ, ਮੈਂ ਬਾਅਦ 'ਚ ਕਰਦਾ ਫੋਨ, ਮੈਂ ਬਾਈਟ।
10:15 ਵਜੇ ਦੇ ਕਰੀਬ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਪਜਹਿਰਾ ਰੋਡ ਦੇ ਉੱਤੇ ਭਰਤਗੜ੍ਹ ਲਿਟ ਕਲੈਕਸ਼ਨ ਦੀ ਦੁਕਾਨ ਹੈਗੀ ਆ ਰੈਡੀਮੇਡ ਦੀ, ਉੱਥੇ ਚਾਰ ਅਣਪਛਾਤੇ ਬੰਦੇ ਮੂੰਹ ਬੰਨ੍ਹ ਕੇ ਉਹਨਾਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਦੁਕਾਨ ਦੇ ਅੰਦਰ ਦੋ ਤਿੰਨ ਲੜਕੇ ਮੌਜੂਦ ਸੀਗੇ ਜਿਨ੍ਹਾਂ ਨੇ ਆਪਣੀ ਦਲੇਰੀ ਦੇ ਨਾਲ ਉਹਨਾਂ ਦਾ ਸਾਹਮਣਾ ਵੀ ਕੀਤਾ ਹੈ। ਤਿੰਨ ਲੜਕੇ ਭੱਜ ਗਏ ਸੀ, ਇੱਕ ਲੜਕੇ ਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਉਹ ਕੋਸ਼ਿਸ਼ ਕਰਨ ਸਮੇਂ ਇੱਕ ਖਿਡੌਣਾ ਟਾਈਪ ਜਿਹੜਾ ਹਥਿਆਰ ਉਹਨਾਂ ਕੋਲੋਂ ਗਿਰਿਆ ਹੈ। ਤੇ ਬਾਕੀ ਅਜੇ ਬਿਆਨ ਲੈਣੇ ਬਾਕੀ ਹੈ, ਬਿਆਨ ਦੇਖ ਕੇ ਕੈਮਰੇ ਦੇਖੇ ਜਾਣਗੇ ਤੇ ਬਿਆਨ ਲੈਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।